ਲਾਇੰਸ ਕਲੱਬ ਸਟਾਰ ਵੱਲੋਂ ਪ੍ਰਧਾਨ ਹਰਜੀਤ ਸੈਣੀ ਅਤੇ ਪ੍ਰੋਜੈਕਟ ਚੇਅਰਮੈਨ ਗੌਰਵ ਮਹਾਜਨ ਦੀ ਅਗਵਾਈ ਹੇਠ ਰਾਸ਼ਨ ਵੰਡ ਪ੍ਰੋਜੈਕਟ ਪੂਰਾ ਕੀਤਾ ਗਿਆ। ਲਾਇੰਸ ਕਲੱਬ ਸਟਾਰ ਦੇ ਹੀ ਮੈਂਬਰ ਗੌਰਵ ਮਹਾਜਨ ਵੱਲੋਂ ਆਪਣੇ ਜਨਮ ਦਿਨ ਦੇ ਉਪਲੱਖ ਵਿੱਚ ਦਸ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ, ਜਿਸ ਵਿੱਚ ਬਤੌਰ ਮੁੱਖ ਮਹਿਮਾਨ ਵਜੋਂ ਸਾਬਕਾ ਜ਼ਿਲ੍ਹਾ ਗਵਰਨਰ ਸੁਦੀਪ ਗਰਗ, ਰੀਜਨ ਚੇਅਰਮੈਨ ਅਜਮੇਰ ਸਿੰਘ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਨਿੱਘਾ ਸਵਾਗਤ ਲਾਇੰਸ ਕਲੱਬ ਸਟਾਰ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਹੋਇਆਂ ਪ੍ਰੋਜੈਕਟ ਚੇਅਰਮੈਨ ਗੌਰਵ ਮਹਾਜਨ ਨੇ ਕਿਹਾ ਕਿ ਉਹਨਾਂ ਨੂੰ ਬੇਹੱਦ ਆਤਮਿਕ ਸੰਤੁਸ਼ਟੀ ਮਹਿਸੂਸ ਹੋਈ ਹੈ ਕਿ ਉਹਨਾਂ ਨੇ ਜਿਨ੍ਹਾਂ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਹੈ, ਉਹਨਾਂ ਪਰਿਵਾਰਾਂ ਵਿੱਚ ਬਜ਼ੁਰਗ ਲੋਕ ਜ਼ਿਆਦਾ ਸਨ, ਜਿਹੜੇ ਸਿਹਤ ਪੱਖੋਂ ਕਮਾਉਣ ਵਿੱਚ ਅਸਮਰਥ ਸਨ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਆਸ਼ੀਰਵਾਦ ਲੈ ਕੇ ਉਹਨਾਂ ਨੂੰ ਬੇਹੱਦ ਖੁਸ਼ੀ ਹੋਈ ਹੈ ਤੇ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੇ ਪ੍ਰੋਜੈਕਟ ਉਹਨਾਂ ਵੱਲੋਂ ਕੀਤੇ ਜਾਂਦੇ ਰਹਿਣਗੇ। ਇਸ ਮੌਕੇ ਤੇ ਲਾਇੰਸ ਕਲੱਬ ਸਟਾਰ ਦੇ ਮੈਂਬਰਾਂ ਵੱਲੋਂ ਵੀ ਗੌਰਵ ਮਹਾਜਨ ਨੂੰ ਆਪਣੇ ਵੱਲੋਂ ਬਹੁਤ-ਬਹੁਤ ਵਧਾਈ ਦਿੱਤੀ।
ਲਾਇੰਸ ਕਲੱਬ ਪਠਾਨਕੋਟ ਸਟਾਰ ਅ, ਗਰੀਬਾਂ ਨੂੰ ਰਾਸ਼ਨ ਵਿਤਰਿਤ ਕਰ ਰਿਹਾ ਹੈ। ਇਸ ਮੌਕੇ ਤੇ ਸਾਡੇ ਪੀਡੀਜੀ ਸੁਦੀਪ ਗਰਗ ਜੀ, ਸਾਡੇ ਰੀਜਨ ਚੇਅਰਮੈਨ ਲਾਇਨ ਅਜਮੇਰ ਸਿੰਘ ਜੀ, ਸਾਡੇ ਲਾਇਨ ਰਣਵੀਰ ਵਾਲੀਆ ਜੀ ਤੇ ਸਾਡੇ ਪ੍ਰਧਾਨ ਲਾਇਨ ਹਰਜੀਤ ਸਿੰਘ ਜੀ ਤੇ ਬਾਕੀ ਮੇਰੇ ਤਮਾਮ ਮੈਂਬਰ ਸਾਹਿਬਾਨ ਅੱਜ ਸਾਡੇ ਇੱਥੇ ਨਾਲ ਇਕੱਠੇ ਹੋਏ ਨੇ ਇਸ ਨੋਬਲ ਕਾਜ਼ ਵਾਸਤੇ। ਲਾਇੰਸ ਕਲੱਬ ਪਠਾਨਕੋਟ ਸਟਾਰ ਸ਼ੁਰੂ ਤੋਂ ਹੀ ਅ, ਐਸੇ ਜਿਹੜੇ ਨੋਬਲ ਕਾਜ਼ ਨੇ, ਉਹਨਾਂ ਵਿੱਚ ਕਾਫੀ ਅੱਗੇ ਰਿਹਾ ਹੈ ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਅਸੀਂ ਇਹੋ ਜਿਹੇ ਅ, ਜਿਹੜੇ ਕੰਮ ਨੇ, ਸੋਸਾਇਟੀ ਵਾਸਤੇ ਜਿਹੜੇ ਅੱਛੇ ਕੰਮ ਨੇ, ਉਹ ਕਰਦੇ ਰਵਾਂਗੇ ਔਰ ਮੈਂ ਉਮੀਦ ਕਰਦਾ ਹਾਂ ਕਿ ਸਾਡੀ ਸਾਰੀ ਟੀਮ ਇਹਨਾਂ ਪ੍ਰੋਜੈਕਟਸ ਦੇ ਵਿੱਚ ਫੁੱਲੀ ਐਕਟਿਵ ਰਹੇਗੀ। ਜੈ ਲਾਇਨਿਜ਼ਮ, ਜੈ ਭਾਰਤ।
ਲਾਇਨਸ ਕਲੱਬ ਪਠਾਨਕੋਟ ਸਟਾਰ, ਲਾਇਨ ਹਰਜੀਤ ਸਿੰਘ ਜੀ ਦੀ ਅਧਿਅਕਸ਼ਤਾ ਦੇ ਵਿੱਚ ਪੂਰੀ ਟੀਮ, ਉਹਨਾਂ ਦਾ ਪੂਰਾ ਕਲੱਬ ਮਿਲ ਕੇ ਅਮ, ਵਾਲੀਆ ਜੀ ਦੀ ਰਹਿਨੁਮਾਈ ਦੇ ਵਿੱਚ ਅੱਜ ਇੱਕ ਬਹੁਤ ਹੀ ਵਧੀਆ ਪ੍ਰੋਜੈਕਟ ਕਰ ਰਹੇ ਨੇ, ਜਿਹਦੇ ਵਿੱਚ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਗਿਆ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਵੱਡੀ ਨੀਡ ਹੈ ਔਰ ਲਾਇਨਿਜ਼ਮ ਦਾ ਇੱਕ ਬਹੁਤ ਵੱਡਾ ਮੇਨ ਪ੍ਰੋਜੈਕਟ ਹੈ ਇਹ, ਤਾਂ ਕਿ ਕੋਈ ਵੀ ਗਰੀਬ, ਕੋਈ ਵੀ ਮਜ਼ਲੂਮ ਭੁੱਖਾ ਨਹੀਂ ਰਹਿਣਾ ਚਾਹੀਦਾ। ਉਸੇ ਪ੍ਰੋਜੈਕਟ ਦੇ ਅਧੀਨ ਇਹਨਾਂ ਨੇ ਅੱਜ ਕਾਫੀ ਫੈਮਲੀਜ਼ ਨੂੰ, ਜੋ ਕਿ ਬਹੁਤ ਨੀਡੀ ਸੀਗੇ, ਉਹਨਾਂ ਨੂੰ ਰਾਸ਼ਨ ਦੇ ਕੇ ਅੱਜ ਉਹਨਾਂ ਦਾ, ਜਿਹਨੂੰ ਅਹ, ਕਿਹਾ ਜਾਂਦਾ ਹੈ ਕਿ ਗਰੀਬ ਦਾ ਮੂੰਹ ਤੇ ਗੁਰੂ ਦੀ ਗੁਰੂ ਦੀ ਗੋਲਕ, ਗਰੀਬ ਦਾ ਮੂੰਹ। ਜੇ ਅਸੀਂ ਕਿਸੇ ਗਰੀਬ ਨੂੰ ਦੇ ਰਹੇ ਹਾਂ ਤਾਂ ਇੱਕ ਕਿਸਮ ਦਾ ਅਸੀਂ ਗੁਰੂ ਨੂੰ ਹੀ ਦਾਨ ਦੇ ਰਹੇ ਹਾਂ। ਉਹ ਸਿੱਧਾ ਤੇ ਗੁਰੂ ਆਉਂਦਾ ਨਹੀਂ ਲੈਣ, ਤੇ ਇਹਨਾਂ ਦੇ ਥਰੂ ਹੀ ਗੁਰੂ ਕੋਲ ਪਹੁੰਚਦਾ ਔਰ ਉਹਨਾਂ ਦੀਆਂ ਅਸੀਸਾਂ ਔਰ ਉਹਨਾਂ ਦੀਆਂ ਗੁੱਡ ਵਿਸ਼ਿਜ਼ ਇਸ ਕਲੱਬ ਨੂੰ ਲੱਗਦੀਆਂ ਰਹਿਣ। ਇਹ ਕਲੱਬ ਅੱਗੇ ਵੀ ਬਹੁਤ ਵਧੀਆ ਕੰਮ ਕਰ ਰਿਹਾ ਹੈ। ਇਹ ਅੱਗੇ ਵੀ ਹੋਰ ਇਸੇ ਤਰ੍ਹਾਂ ਹੀ ਪ੍ਰੋਜੈਕਟ ਕਰਦਾ ਰਹੇ ਔਰ ਗਰੀਬਾਂ ਮਜ਼ਲੂਮਾਂ ਦੀ ਸੇਵਾ ਕਰਦਾ ਰਹੇ। ਜੈ ਭਾਰਤ, ਜੈ ਹਿੰਦ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.